ਦੇਖਿਆ ਜੀ ਇਹ ਹਾਦਸਾ ਜੀ, ਇਹ ਫੁੱਲ ਸਪੀਡ ਤੇ ਆ ਰਿਹਾ ਸੀ ਤੇ ਮੂਹਰੇ ਕੁੱਤਾ ਆ ਗਿਆ ਜੀ। ਕੁੱਤੇ ਕਾਰਨ ਇਹਨੇ ਕੱਟ ਮਾਰਿਆ, ਕੱਟ ਮਾਰਨ ਕਾਰਨ ਸਾਡੀਆਂ ਇੱਧਰ ਕਾਰਾਂ ਖੜੀਆਂ ਸੀ, ਉਹਨਾਂ ਦੇ ਵਿੱਚ ਵੱਜ ਗਈ, ਇਹ ਪਲਟ ਗਿਆ। ਸਾਈਡ ਤੇ ਖੜੇ ਤੇ ਬਹੁਤ ਵੱਡਾ ਭਾਂਬੜ ਨਿਕਲਿਆ ਜੀ ਅੱਗ ਦਾ। ਲਾਈਟਰਾਂ ਦੇ ਪੜਾਕੇ ਵੀ ਬਹੁਤ ਪਏ, ਅਸੀਂ ਨੇ ਪਾਣੀ ਵੀ ਛਿੜਕਿਆ ਇਹਦੇ ਉੱਪਰ ਵੀ ਬੁਝੇ। ਜਦੋਂ ਫਿਰ ਜ਼ਿਆਦਾ ਵੱਧ ਗਈ ਅੱਗ ਜੀ, ਅਸੀਂ ਸਾਈਡ ਤੇ ਹਟ ਗਏ ਵੀ CNG tank ਆ ਜੀ, ਕਿਤੇ ਫਟ ਜੇ। ਫਿਰ ਅਸੀਂ ਨੇ ਆਪਦੀਆਂ ਕਾਰਾਂ ਖਿੱਚੀਆਂ ਜੀ, ਸਟਾਰਟ ਕਰ ਕਰ ਪਰੇ ਕਰੀਆਂ, ਵਰਕਸ਼ਾਪ ਵੀ ਲਾ ਲਈ ਜੀ ਅਸੀਂ ਨੇ। ਫਿਰ ਵੀ ਰੇਤਾ ਰੂਤਾ ਮਾਰਿਆ। ਅਸੀਂ ਪੰਪ ਤੋਂ ਜਾ ਕੇ ਸਿਲੰਡਰ ਵੀ ਲੈ ਕੇ ਆਏ, ਉਹ ਵੀ ਚਲਾਇਆ ਜੀ, ਪਰ ਅੱਗ ਨਹੀਂ ਸਮਝ ਆਈ, ਜ਼ਿਆਦਾ ਤੇਜ਼ ਹੋ ਗਈ। ਫਿਰ ਅਸੀਂ ਖਹਿੜਾ ਛੱਡਤਾ ਜੀ ਇਹਦਾ। ਫਿਰ ਫਾਇਰ ਬ੍ਰਿਗੇਡ ਨੂੰ ਮਾਰਿਆ ਜੀ ਫੋਨ, ਉਹ ਵੀ ਬਹੁਤ ਲੇਟ ਆਈ ਜੀ। ਫਾਇਰ ਬ੍ਰਿਗੇਡ ਆਈ ਆ ਜੀ ਘੱਟੋ ਘੱਟ 35 ਮਿੰਟਾਂ ਬਾਅਦ ਚੋਂ, 40 ਮਿੰਟਾਂ ਬਾਅਦ ਚੋਂ।
ਤੁਹਾਡੇ ਫੋਨ ਕਰਨ ਤੋਂ ਬਾਅਦ?
ਹਾਂਜੀ।
ਤੁਹਾਡੀ ਵਰਕਸ਼ਾਪ ਹੈ, ਕਾਹਦੀ ਵਰਕਸ਼ਾਪ ਹੈ ਤੁਹਾਡੀ ਇੱਥੇ?
ਇਹ ਡੈਂਟਿੰਗ ਵੈਂਟਿੰਗ ਦਾ ਕੰਮ ਕਰਦੇ ਆ ਜੀ।
ਇੱਥੇ ਤੁਹਾਡੀਆਂ ਵੀ ਬਾਹਰ ਗੱਡੀਆਂ ਖੜੀਆਂ ਸੀ?
ਹਾਂਜੀ, ਹਾਂਜੀ।
ਉਹਨਾਂ ਦਾ ਨੁਕਸਾਨ ਹੋਇਆ ਕੋਈ?
ਹਾਂਜੀ, ਇੱਕ ਤਾਂ ਡਸਟਰ ਬੈਕ ਸਾਈਡ ਤੋਂ ਖਤਮ ਕਰਤੀ ਜੀ, ਇੱਕ ਵਰਨਾ ਕਰਤੀ ਜੀ, ਗੋਡਾ ਉਹਦਾ ਚੱਕਦਾ ਫਰੰਟ ਤੋਂ ਹੀ, ਇੱਕ ਅਲਟੋ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਜਿਹੜੀ ਸਾਡੀ ਬਣਦੀ ਕਾਰਵਾਈ ਆ ਉਹ ਸਾਨੂੰ ਮਿਲ ਜੇ ਜੀ। ਠੀਕ ਹੈ ਜੀ। ਇਹ ਬਹੁਤ ਵੱਡਾ ਹਾਦਸਾ ਹੋਇਆ, ਅੱਗੇ ਵਾਸਤੇ ਵੀ ਪ੍ਰਸ਼ਾਸਨ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਇਹਨਾਂ ਦਾ ਕੋਈ ਸੁਧਾਰ ਕਰਿਆ ਜਾਵੇ CNG।
ਤੁਹਾਨੂੰ ਲੱਗ ਨਹੀਂ ਰਿਹਾ ਕਿ ਪੈਟਰੋਲ ਪੰਪ ਦੇ ਬਿਲਕੁਲ ਨੇੜੇ ਹਾਦਸਾ ਵਾਪਰਿਆ, ਕਿ ਇਸ ਤੋਂ ਵੱਡਾ ਹਾਦਸਾ ਹੋ ਸਕਦਾ ਸੀ?
ਬਿਲਕੁਲ ਸਰ, ਜੇ CNG tank ਫਟ ਜਾਂਦਾ ਤਾਂ ਬਹੁਤ ਵੱਡਾ।
ਸਾਨੂੰ ਇਹ ਪਤਾ ਲੱਗਿਆ ਕਿ ਘਰਾਟ ਦੇ ਨੇੜੇ ਜਿਹੜੀ ਇੱਕ ਗੱਡੀ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਜਿਹੜੀ ਅੱਗ ਤੇ ਕੰਟਰੋਲ ਕਰ ਲਿਆ। ਕੋਈ ਜਾਨੀ ਮਾਲੀ ਜਿਹੜਾ ਜਾਨੀ ਨੁਕਸਾਨ ਦਾ ਬਚਾ ਰਿਹਾ, ਮਾਲੀ ਨੁਕਸਾਨ ਹੋਇਆ, ਉਹ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਦੱਸ ਦਾਂਗੇ ਜੀ।
ਜਿਹੜਾ ਡਰਾਈਵਰ ਸੀ, ਕਿਵੇਂ ਬਚਤ ਰਹੀ ਡਰਾਈਵਰ ਦੀ?
ਉਹ ਦੇਖੋ, ਮਤਲਬ ਪਹਿਲਾਂ ਹੋਇਆ ਸਾਡੇ ਤੋਂ ਆਉਣ ਤੋਂ, ਪ੍ਰੋਸੀਡਿੰਗ ਕਰ ਰਹੇ ਹਾਂ ਅਸੀਂ, ਦੇਖ ਰਹੇ ਹਾਂ ਕਿ ਕਿੱਦਾਂ ਹੋਇਆ ਇਹ, ਉਹ ਸਾਰੀ ਅੱਗੇ ਕਾਰਵਾਈ ਦੇਖ ਰਹੇ ਹਾਂ।
ਗੱਡੀ ਦੇ ਵਿੱਚ ਕੀ ਸੀਗਾ, ਕਿੱਧਰੋਂ ਆ ਰਹੀ ਸੀ ਇਹ, ਕਿੱਧਰ ਜਾ ਰਹੀ ਸੀ?
ਇਹ ਗੱਡੀ ਜਿਹੜੀ ਆ ਰਹੀ ਸੀਗੀ ਜੀ, ਆਪਣੀ ਪਾਤੜਾਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਸੰਗਰੂਰ ਵੱਲ ਨੂੰ ਜਾ ਰਹੀ ਸੀਗੀ ਤੇ ਘਰਾਟ ਦੇ ਨੇੜੇ ਜਿਹੜਾ ਪੰਪ ਆ, ਇਹਦੇ ਸਾਹਮਣੇ ਕੋਈ ਜਿਹੜਾ ਪ੍ਰਾਈਮਾ ਫੇਸੀ ਆ, ਸਾਨੂੰ ਪਤਾ ਲੱਗਿਆ ਕਿ ਕੋਈ ਕੁੱਤਾ ਵਗੈਰਾ ਆਣ ਕਰਕੇ ਕੰਟਰੋਲ ਗੱਡੀ ਦਾ ਜਿਹੜਾ ਖੋਇਆ ਗਿਆ, ਜਿਸ ਕਾਰਨ ਇਹਦੇ 'ਚ ਜੋ ਜਲਨਸ਼ੀਲ ਪਦਾਰਥ ਸੀ, ਜਿੱਦਾਂ ਲਾਈਟਰ ਵਗੈਰਾ ਸੀਗੇ, ਉਹ ਵਿੱਚ ਹੈਗੇ ਸੀਗੇ ਇਹਦੇ, ਜਿਸ ਕਾਰਨ ਜਿਹੜੀ ਅੱਗ ਨੇ ਮਤਲਬ ਅੱਗ ਫੜ ਲਈ ਆ ਉਹਨੇ।
ਕੋਈ ਮਾਲਕਾਂ ਨਾਲ ਕੰਟੈਕਟ ਕੀਤਾ ਜੀ, ਕੋਈ ਪਤਾ ਲੱਗਿਆ ਜੀ?
ਉਹ ਕਰ ਰਹੇ ਹਾਂ ਜੀ ਅਸੀਂ ਹਲੇ। ਜਿਹੜੀ ਸਾਡੀ ਪਹਿਲੀ ਮੁੱਢਲੀ ਸੀਗੀ ਉਹ ਕਿ ਅੱਗ ਤੇ ਕੰਟਰੋਲ ਕੀਤਾ ਜਾਵੇ ਤੇ ਜਿਹੜਾ ਡਰਾਈਵਰ ਆ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ, ਉਹ ਅਸੀਂ ਕਰਤਾ। ਜਿਹੜਾ ਆਪਣਾ ਡਰਾਈਵਰ ਆ ਉਹਨੂੰ ਹਸਪੀਟਲ ਭੇਜ ਦਿੱਤਾ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ। ਸਾਹਮਣੇ ਹੀ ਸੀਗਾ ਪੰਪ, ਪੰਪ ਦੇ ਸਾਹਮਣੇ ਹੀ ਲੱਗੀ ਆ ਜੀ ਬਿਲਕੁਲ ਅੱਗ ਜੀ।
ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਜੀ?
ਹਾਂਜੀ, ਇਹ ਤਾਂ ਹੈਗਾ ਕੋਈ ਜਿਹੜਾ ਨੁਕਸਾਨ ਆ।
ਜਾਣਕਾਰੀ ਮਿਲੀ, ਉਹਦੇ ਵਿੱਚ ਫਿਊਲ ਹੈ ਜਿਹੜਾ CNG ਸੀਗਾ।
ਹਾਂ, ਉਹ ਦੇਖ ਰਹੇ ਹਾਂ ਜੀ ਅਸੀਂ, ਉਹ ਪਤਾ ਕਰ ਰਹੇ ਹਾਂ ਕਿ ਇਹ ਕਿਹੜਾ ਫਿਊਲ ਸੀਗਾ ਇਹਦੇ 'ਚ।
ਫਾਇਰ ਮਸ਼ੀਨਾਂ ਕਿੱਥੋਂ ਕਿੱਥੋਂ ਬੁਲਾਈਆਂ ਨੇ?
ਇਹ ਇੱਕ ਸੁਨਾਮ ਤੋਂ ਆਈ ਹੈ ਜੀ ਤੇ ਇੱਕ ਆਪਣੇ ਮਤਲਬ ਸੰਗਰੂਰ ਤੋਂ ਆਈ ਹੈ।
ਮੈਂ Sahib Singh, fireman, fire station Sunam ਤੋਂ।
ਜੋ ਕਿ ਸਾਨੂੰ ਤਕਰੀਬਨ 2:30 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਸੁੱਲਰ ਘਰਾਟ ਜਿਹੜਾ ਮੇਨ ਰੋਡ ਹੈ ਦਿੜਬੇ ਵਾਲਾ, ਉਹਦੇ ਤੇ ਗੱਡੀ ਨੂੰ ਅੱਗ ਲੱਗੀ ਹੋਈ ਹੈ, ਸੀਐਨਜੀ ਗੱਡੀ ਨੂੰ। ਸੋ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤੇ ਤੁਰੰਤ ਫਾਇਰ ਟੈਂਡਰ ਜਿਹੜਾ ਉਹ ਟਰਨ ਆਊਟ ਕੀਤਾ ਦਫ਼ਤਰੋਂ, ਤੇ ਤਕਰੀਬਨ ਅਸੀਂ ਮੈਕਸੀਮਮ ਲਾ ਲਓ ਵੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਤੇ ਮੌਕੇ ਤੇ ਆ ਕੇ ਸਾਡੇ ਮੁਲਾਜ਼ਮਾਂ ਨੇ, ਸਾਰੇ ਸਮੂਹ ਸਟਾਫ ਨੇ ਬਹੁਤ ਹੀ ਸ਼ਿੱਦਤ ਤੇ ਮਿਹਨਤ ਦੇ ਨਾਲ ਅੱਗ ਤੇ ਕਾਬੂ ਪਾਇਆ। ਤੇ ਬਾਕੀ
ਟੈਂਡਰ ਕਿੱਥੋਂ ਕਿੱਥੋਂ ਪਹੁੰਚੇ ਸੀ?
ਸਰ, ਟੈਂਡਰ ਇੱਕ ਸੁਨਾਮ ਤੋਂ ਹੈ, ਸੁਨਾਮ ਫਾਇਰ ਸਟੇਸ਼ਨ ਤੋਂ, ਇੱਕ ਸੰਗਰੂਰ ਫਾਇਰ ਸਟੇਸ਼ਨ ਤੋਂ।